ਕੋਈ ਨਹੀਂ, ਕੋਈ ਨਹੀਂ।
ਆਹ ਟਰਾਲੀ ਭਰ ਕੇ ਲਿਆਇਓ, ਸਾਰਿਆਂ ਨੂੰ ਚਾਹ ਪਿਲਾਓ।
ਅਸੀਂ ਉਰੇ ਹੀ ਆਏ ਹਾਂ।
Thank you very much. ਜੇ ਕੋਈ ਕੱਚ ਪੱਕ ਲੱਗੀ ਤਾਂ ਆਪਣੇ ਪੇਜ ਤੇ ਲਿਖ ਕੇ ਵੀਡੀਓ ਪਾ ਕੇ ਭੇਜ ਦਿਓ ਵੀ ਆਹ ਕਮੀ ਲੱਗੀ, ਅਗਲੀ ਵਾਰੀ ਉਹ ਵੀ ਕੱਢਾਂਗੇ। ਔਰ ਮੇਰੀ ਤੁਹਾਨੂੰ ਬੇਨਤੀ ਸਿਨੇਮਿਆਂ ਚ ਆਉਣ ਦੀ ਇਹੀ ਹੈ ਕਿ ਕੋਸ਼ਿਸ਼ ਕਰਿਆ ਕਰੋ, ਜਿਹੜੀ ਵੀ ਪੰਜਾਬੀ ਫਿਲਮ ਆਉਂਦੀ ਹੈ ਉਹਨੂੰ ਪਿਆਰ ਦਿਆ ਕਰੋ। ਤੁਸੀਂ ਬੰਬੇ ਵਾਲੀ ਫਿਲਮ ਦੇਖਦੇ ਹੋ, ਉਹ ਤੁਹਾਨੂੰ ਮਿਲਣ ਆਉਂਦੇ ਏਦਾਂ?
ਨਾ ਬਾਈ,
ਜਿਹੜਾ ਤੁਹਾਡੇ ਤੇ ਹੋ ਸਕਦਾ ਹੈ।
ਬਾਈ, ਬਹੁਤ ਪਿਆਰ ਕਰਦੇ ਜੀ, ਬਹੁਤ ਸੱਚੀ ਦਿਲੋਂ ਪਿਆਰ ਕਰਦੇ ਜੀ। ਸਾਰੇ ਵਧੀਆ ਤੁਹਾਡੇ ਦੇਖੇ ਬਾਈ।
ਇੱਕ ਵਾਰੀ ਆਪ ਆਪਣੇ ਪੇਜ ਤੇ ਬੈਠ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੈ। ਕੋਈ ਕਹਿੰਦਾ ਪੱਟ ਕਥਾ ਨਹੀਂ ਅੱਛੀ, ਕੋਈ ਕਹਿੰਦਾ ਆਹ ਨਹੀਂ ਅੱਛਾ। ਉਹਨੂੰ ਕਹਿ ਭਾਈ ਤੂੰ ਇੱਕ ਕਹਾਣੀ ਦੇ, ਪੈਸੇ ਅਸੀਂ ਲਾਵਾਂਗੇ। ਸੋ ਜੇ ਕੋਈ ਵੀ ਕਮੀ ਲੱਗੀ ਤਾਂ ਸਾਨੂੰ ਦੱਸਿਓ, ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਉਹ ਵੀ ਕੱਢ ਦਈਏ। ਸਿੰਘ ਸਾਹਿਬ, ਕਿਵੇਂ ਲੱਗੀ? ਉਹ ਇਸ ਕਰਕੇ ਇਸ ਫਿਲਮ 'ਚ ਤੁਹਾਨੂੰ ਮੇਰੇ ਵੱਲੋਂ ਰੋਮਾਂਸ ਦੀ ਕਮੀ ਲੱਗੂ, ਕਿਉਂਕਿ ਮੈਨੂੰ ਲੱਗਦਾ ਹੀ ਜੇ ਮੈਂ ਪੱਗ ਬੰਨ੍ਹ ਲਈ ਆਸ਼ਕੀ ਨਹੀਂ ਕਰਦਾ। ਹਾਂ ਬਈ, ਕਿਵੇਂ ਹੋ ਪਟਿਆਲੇ ਵਾਲਿਓ?
ਭਾਈ ਆ ਜਾ ਯਾਰ, ਭਾਈ ਪਿੱਛੇ ਕਰਿਓ ਬਾਈ ਨੂੰ ਯਾਰ।
ਜਾਂ ਤਾਂ ਬਹਿ ਜਾਓ ਦੋ ਮਿੰਟ। ਜੇ ਐ ਕਰਨਾ ਬਹਿ ਜਾਓ ਬਾਈ ਨਾਲ ਗੱਲਾਂ ਕਰਨੀਆਂ, ਬੈਠੋ।
ਬਹਿ ਜਾਓ ਯਾਰ, ਨੀਚੇ ਬਹਿ ਜਾਓ।
ਹਾਂ ਬਈ।
ਵੀਰੇ, ਸਾਡਾ ਫਰੇਮ ਨਾ ਖਰਾਬ ਕਰ ਯਾਰ।
ਪਸੰਦ ਹੈ ਬੀਬੀ, ਪਸੰਦ ਆਈ ਹੈ? Did you like the movie?
ਵੀਰੇ, ਹੱਥ ਪਿੱਛੇ ਕਰ।
ਰੋਣਾ ਆ ਗਿਆ ਮੂਵੀ 'ਚ, ਰੋਣਾ।
ਹਾਂ ਜੀ, ਕਿਵੇਂ ਲੱਗੀ?
ਪੂਰੀ ਪੂਰੀ।
ਮਾੜੇ ਜਿਹੇ ਪਿੱਛੇ ਹੋ ਬਾਈ।
ਸਾਰਾ ਫਰੇਮ
ਇੱਕ ਮਿੰਟ। ਕੋਈ ਕੱਚ ਤਾਂ ਨਹੀਂ ਰਹਿ ਗਈ?
ਜਿਹੜਾ ਆਡੀਅੰਸ ਤੇ ਥੀਏਟਰ ਦਾ ਇੱਕ ਜਿਹੜਾ ਨਾਤਾ ਹੈ ਨਾ, ਉਹ ਬੜਾ ਅਲੱਗ ਤਰ੍ਹਾਂ ਦਾ ਸਿਸਟਮ ਹੈ। ਜਦੋਂ ਸਾਡੇ ਖਾਸ ਕਰਕੇ ਰੀਜਨ 'ਚ ਕੁਛ ਇੱਕ ਫਿਲਮਾਂ ਅੱਛਾ ਪ੍ਰਦਰਸ਼ਨ ਨਹੀਂ ਕਰ ਪਾਉਂਦੀਆਂ, ਫਿਰ ਸਾਰਾ ਜਿਹੜਾ ਆਉਣ ਵਾਲੇ ਹੁੰਦੇ ਇੱਕ ਵਾਰੀ ਰੁਕ ਜਾਂਦੇ ਆ। ਜੇ ਤਾਂ ਇੱਕ ਦੋ ਫਿਲਮਾਂ ਪਹਿਲਾਂ ਵੱਡਾ ਕੰਮ ਕਰ ਜਾਣ, ਫਿਰ ਜਿਹੜੀ ਤੀਜੀ ਆਉਂਦੀ ਹੈ ਉਹਨੂੰ ਪਹਿਲੇ ਦਿਨ ਹੀ ਫਿਰ ਲਾ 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 ਹੋ ਜਾਂਦੀ। ਫਿਰ ਜੰਗ ਦਾ ਜਿਹੜਾ ਦੌਰ ਤਾਜ਼ਾ ਤਾਜ਼ਾ ਖਤਮ ਹੋਇਆ, ਉਹ ਹਰ ਵਪਾਰ ਹੀ ਸਲੋ ਸੀ ਉਹਦੇ ਕਰਕੇ। ਪਰ ਆਪਾਂ ਸਾਰੇ ਭਾਗਾਂ ਵਾਲੇ ਆਂ ਵੀ ਆਪਣੀ ਫਿਲਮ ਨੂੰ ਹੁੰਗਾਰਾ ਤੇ ਹੁਲਾਰਾ ਮਿਲ ਰਿਹਾ ਹੈ। ਔਰ ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਵੀ ਦੇਖਣ ਵਾਲੇ ਖੁਸ਼ ਬਹੁਤ ਹੈ। ਜਦੋਂ ਤੁਸੀਂ ਆਪਣੇ ਕੈਮਰੇ ਲੈ ਕੇ ਜਾਂਦੇ ਹੋ ਸਿਨੇਮਾ ਹਾਲ ਦੇ ਬਾਹਰ, ਆਮ ਤੌਰ ਤੇ ਜਿਹੜੀ PR team ਹੁੰਦੀ ਹੈ ਬਹੁਤੀਆਂ ਫਿਲਮਾਂ ਦੀ, ਉਹ ਆਪਣੇ ਬੰਦੇ ਭੇਜ ਕੇ ਆਪਦੇ ਚੈਨਲਾਂ ਤੇ ਚੀਜ਼ਾਂ ਪਾਉਂਦੀ ਹੈ, ਪਰ ਅਸੀਂ ਨਿੱਜੀ ਤੌਰ ਤੇ ਮੈਂ ਤਾਂ ਹੱਕ 'ਚ ਨਹੀਂ ਦੇ। ਸੋ ਤੁਹਾਡੀ ਉਹ ਆਵਾਜ਼ ਹੈ ਜਿਹੜੀ ਪੱਤਰਕਾਰ ਹੈ ਜਾਂ ਬਲੌਗਰਸ ਹੈ, ਉਹ ਜਦੋਂ ਲੋਕ ਪਬਲਿਕ ਜਾ ਕੇ ਪੁੱਛਦੇ ਆ, ਉਹਦੇ 'ਚ ਕੀ ਹੈ ਕਿ ਸੁਮੇਲ ਹੈ, ਬਜ਼ੁਰਗ ਵੀ ਹੈ, ਬੱਚੇ ਵੀ ਹੈ, ਬੀਬੀਆਂ ਵੀ ਹੈ। ਤੋ ਪਰਿਵਾਰਾਂ ਦੀ ਆਮਦ ਜਦੋਂ ਕਿਸੇ ਫਿਲਮ ਨੂੰ ਸ਼ੁਰੂ ਹੋ ਜੇ ਨਾ, ਫਿਰ ਉਹ ਲੰਬਾ ਵਕਤ ਚੱਲਦੀ ਹੈ। ਬਸ ਇਹੀ ਚੰਗੀ ਫਿਲਮ ਦੀ ਨਿਸ਼ਾਨੀ ਹੈ ਕਿ ਜਦੋਂ
ਫਿਲਮ ਦਾ ਨਾਮ ਹੈ, ਇਹਦੇ ਵਿੱਚ ਬਾਕੀ
ਇਹਦੇ ਨਾਲ ਹੀ ਸਵਾਲ ਹੈ ਮਾਨ ਸਾਹਿਬ, ਸ਼ੌਂਕੀ ਸਰਦਾਰ, ਮਤਲਬ ਸਰਦਾਰ ਕਿਸ ਚੀਜ਼ ਦਾ ਸ਼ੌਂਕੀ ਹੈ?
ਸਰਦਾਰ ਸਵੈਗਰ ਹੁੰਦਾ ਹੈ।
ਸਰਦਾਰ ਤਾਂ ਸ਼ੌਂਕੀ ਹੁੰਦੇ ਆ ਵੈਸੇ। ਪਰ ਤੁਸੀਂ ਉਹਨਾਂ ਸ਼ੌਂਕੀ ਸਰਦਾਰਾਂ ਨੂੰ ਕੀ ਮੈਸੇਜ ਹੈ?
ਦੇਖੋ, ਸ਼ੌਂਕੀ ਤੋਂ ਕਈ ਤਰ੍ਹਾਂ ਦੇ ਸ਼ੌਕ ਹੁੰਦੇ ਆ। ਉਹ ਐਂ ਤਾਂ ਕਈ ਜੁਆਰੀ ਵੀ ਹੁੰਦੇ ਆ ਬੰਦੇ, ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਕ ਹੈ। ਜਿਹੜਾ ਫਿਲਮ ਦਾ ਕਿਰਦਾਰ, ਜਿੱਥੋਂ ਫਿਲਮ ਸ਼ੁਰੂ ਹੋਈ ਹੈ, ਜਦੋਂ ਇਹਨੂੰ ਲਿਖਿਆ ਸੀ ਨਾ, ਤਾਂ ਉਹਦੇ 'ਚ ਗੁੱਗੂ ਗਿੱਲ ਭਾਜੀ ਸੀ, ਮੇਰਾ ਸੀ ਤੇ ਗੁਰੂ ਸਾਡਾ ਛੋਟਾ ਭਰਾ ਬਣਦਾ। ਤਾਂ ਇਹ ਵੀ ਜ਼ਰੂਰੀ ਹੁੰਦਾ ਸਿਨੇਮੇ 'ਚ ਕਿ ਇੱਕ ਅਦਾਕਾਰ ਨਾਲ ਉਹਦੇ ਇੱਕ ਅਦਾਕਾਰਾ ਹੁੰਦੀ ਹੈ। ਸੋ ਇਹਦੇ 'ਚ ਦੋ ਜੋੜੀਆਂ ਬਣਾਈਆਂ ਸੀ। ਇਹਦਾ ਹੀਰੋ ਅਜੇ ਆਇਆ ਨਹੀਂ, ਦਿੱਲੀ ਹੈ, ਤੇ ਇਹਦਾ ਹੀਰੋ ਮੈਂ ਬੈਠਾ ਗੁੱਡੀ ਦਾ। ਪਰ ਜਦੋਂ ਪੂਰੀ ਕਹਾਣੀ ਸੁਣੀ ਤਾਂ ਮੈਂ ਧੀਰਜ ਨੂੰ ਕਿਹਾ ਸੀ ਕਿ ਮੈਂ ਪੱਗ ਬੰਨ੍ਹ ਕੇ ਰੋਲ ਕਰਨਾ ਇਸ ਫਿਲਮ 'ਚ। ਤੇ ਜਦੋਂ ਪੱਗ ਬੰਨ੍ਹਣੀ ਹੈ, ਵੈਸੇ ਤਾਂ ਚਲੋ ਹਰ ਬੰਦੇ ਦਾ ਆਪਣਾ ਰੁਝਾਨ ਹੈ, ਹਰ ਬੰਦਾ ਸ਼ੌਕ ਨਾਲ ਪੱਗ ਵੀ ਬੰਨ੍ਹਦਾ, ਕਈ ਨਹੀਂ ਵੀ ਬੰਨ੍ਹਦੇ। ਪਰ ਮੇਰੇ ਮਨ 'ਚ ਇਹ ਸੀ ਕਿ ਜਦੋਂ ਜਿੱਦਾਂ ਅਸੀਂ ਆਪਣੇ ਬਜ਼ੁਰਗਾਂ ਨੂੰ ਦੇਖਿਆ, ਪਿਤਾ ਜੀ ਹੋਰਾਂ ਨੂੰ ਜਾਂ ਉਹਨਾਂ ਦੇ ਸਮਕਾਲੀਆਂ ਨੂੰ, ਉਦੋਂ ਜਿਹੜਾ ਦੌਰ ਸੀ ਪੱਗਾਂ ਨਾਲ ਫਾਰਮਲ ਕੱਪੜੇ ਪਾਉਂਦੇ ਸੀ। ਤਾਂ ਮੈਂ ਕਿਹਾ ਜਿਹੜਾ ਮੇਰਾ ਰੋਮਾਂਟਿਕ ਟਰੈਕ ਇਹਨੂੰ ਕੱਟ ਦਿਓ। ਤਾਂ ਉਹਦਾ ਸਵਾਲ ਸੀ ਵੀ ਕਿਉਂ? ਮੈਂ ਕਿਹਾ ਕੱਟ ਦੋ ਵੈਸੇ, ਹੁਣ ਤੂੰ ਸਵਾਲ ਕਾਹਦੇ ਲਈ ਕਰਨਾ ਵੀ ਮੈਂ ਨਹੀਂ ਕਰਨਾ ਚਾਹੁੰਦਾ ਇਸ ਫਿਲਮ ਚ ਰੋਮਾਂਸ। ਉਹ ਕਹਿੰਦਾ ਕਿਉਂ? ਮੈਂ ਕਿਹਾ ਵੀ ਜਦੋਂ ਪੱਗ ਬੰਨ੍ਹ ਲਈ, ਜਦੋਂ ਸਰਦਾਰੀ ਦੀ ਗੱਲ ਕਰਨੀ ਹੋਆ, ਫਿਰ ਦਰਖਤਾਂ ਵਾਲੇ ਦਾ ਗੀਤ ਕਾਹਨੂੰ ਗਾਉਣੇ ਤੈਂ? ਕਹਿੰਦਾ ਫਿਰ ਏਦਾਂ ਕਿਵੇਂ ਕੰਮ ਚੱਲੂਗਾ? ਮੈਂ ਕਿਹਾ ਕੋਈ ਨਹੀਂ, ਵਨ ਸਾਈਡਡ ਹੋ ਜਾਂਦਾ ਹੁੰਦਾ ਪਿਆਰ, ਤੂੰ ਮੋਂਟਾਜੇ ਚ ਪਾ ਲਈਂ ਆਪਦਾ, ਬਟ ਇਸ ਕਰੈਕਟਰ ਨੂੰ ਸਿੱਧਾ ਹੀ ਰਹਿਣ ਦੇ। ਇਹ ਪਰਿਵਾਰ ਨਾਲ ਜੁੜਿਆ ਕਰੈਕਟਰ ਹੈ, ਆਪਣੀ ਵਿਰਾਸਤ ਨਾਲ ਜੁੜਿਆ ਹੈ। ਇਹਦਾ ਇੱਕ ਮਿਸ਼ਨ ਹੈ ਜ਼ਿੰਦਗੀ ਦਾ, ਉਹ ਇਹਨੇ ਪੂਰੇ ਕਰਨਾ ਹੈ, ਤੋ let him be like that. ਸੋ ਇਸ ਕਰਕੇ ਇਹਦਾ ਨਾਂ ਸ਼ੌਂਕੀ ਸਰਦਾਰ ਰੱਖਿਆ ਸੀ।
ਮਾਨ ਸਾਹਿਬ, ਹਰ ਇੱਕ ਫਿਲਮ ਦੀ ਗੱਲ ਕਰੀਏ ਤਾਂ ਤੁਸੀਂ ਰੋਮਾਂਟਿਕ ਸੀਨ ਕਰਨ ਥੋੜਾ ਜਿਹਾ ਉਹ ਕਰਦੇ ਹੋ ਕਿ ਰੋਮਾਂਟਿਕ ਸੀਨ, ਜਿਵੇਂ ਹੁਣ ਵੀ ਤੁਸੀਂ ਗੱਲ ਕੀਤੀ ਵੀ ਮੈਂ ਕਿਹਾ ਵੀ ਐਵੇਂ ਆ, ਇਹ ਤਾਂ ਇਸ ਫਿਲਮ ਦੀ ਗੱਲ ਕਰ ਰਹੀ, ਬਾਕੀ ਫਿਲਮਾਂ ਦੀ ਆਪਾਂ ਦੇਖੀਏ ਕਿਉਂਕਿ ਹਰ ਇੱਕ ਚੀਜ਼ ਜ਼ਰੂਰੀ ਹੈ।
ਨਹੀਂ, ਮੈਂ ਕੋਈ ਗੱਲ ਨਹੀਂ।
ਸਿਨੇਮਾ ਦੀ ਗੱਲ ਕਰੀਏ ਤਾਂ ਰੋਮਾਂਸ ਵੀ ਜ਼ਰੂਰੀ ਹੈ, ਫਾਈਟ ਵੀ ਜ਼ਰੂਰੀ ਹੈ ਤੇ
ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਮੇਰਾ ਪਹਿਲਾ ਕੰਮ ਗਾਉਣਾ ਹੈ। ਤੋ ਕੁਝ ਵਕਤ ਮੈਂ ਫਿਲਮਾਂ ਕਰੀਆਂ ਵੀ ਨਹੀਂ, ਤੋ ਮੈਨੂੰ ਲੱਗਦਾ ਸੀ ਕਿ ਥੋੜਾ ਜਿਹਾ ਹੋਰ ਬਦਲੇ ਸਿਨੇਮਾ, ਫਿਰ ਉਸ ਤਰ੍ਹਾਂ ਦੇ ਸਬਜੈਕਟ ਕਰੀਏ। ਅੱਜ ਤੋਂ ਕੁਝ ਸਾਲ ਪਹਿਲਾਂ ਬਹੁਤ ਥੋੜੀਆਂ ਫਿਲਮਾਂ ਪ੍ਰਵਾਨਿਤ ਸੀ। ਉਦੋਂ ਫਿਰ ਆਪਾਂ ਨੇ ਹਸ਼ਰ ਬਣਾਈ ਸੀ, ਉਹ ਇੱਕ ਅਲੱਗ ਤਰ੍ਹਾਂ ਦੀ ਸੀ। ਫਿਰ ਹਸ਼ਰ 2 ਲਈ ਬਹੁਤ ਲੋਕ ਜ਼ਿੱਦ ਕਰਦੇ ਸੀ, ਮੈਂ ਕਿਹਾ ਨਹੀਂ, ਅਸੀਂ ਤਾਂ ਕਿਸਾਨਾਂ ਤੇ ਬਣਾਉਣੀ ਹੈ, ਵੀ ਇੱਕ ਅਲੱਗ ਸਬਜੈਕਟ ਹੋਣਾ ਚਾਹੀਦਾ। ਤੋ ਕੰਮ ਕਰਦੇ ਕਰਦੇ ਕੁਛ ਇੱਕ ਚੀਜ਼ਾਂ ਅਸੀਂ ਗਲਤ ਵੀ ਬਣਾ ਗਏ, ਕਿਉਂਕਿ ਉਹ ਸਿਫਾਰਸ਼ੀ ਡਾਇਰੈਕਟਰ ਸੀ, ਮਿੱਤਰ ਪ੍ਰੇਮੀ ਵੀ ਕਈ ਵਾਰੀ ਸੁੱਖ ਨਾਲ ਖਾ ਜਾਂਦੇ ਹੁੰਦੇ ਆ। ਤੋ ਉਸੇ ਤਰ੍ਹਾਂ ਦੀ ਤਰਾਸਦੀ ਸਾਡੀ ਸੀ। ਤੋ ਪਿਛਲੀ ਫਿਲਮ 'ਚ ਇੱਕ ਮੈਚੁਰ ਲਵ ਸੀ ਤੇ ਉਹਦੇ 'ਚ ਮਹਿਬੂਬਾ ਮਿਲੀ ਨਹੀਂ, ਸੁੱਚਾ ਸੂਰਮਾ ਵਾਲਾ ਜਿਹੜਾ ਕਿਰਦਾਰ ਸੀ, ਕਿਉਂਕਿ ਉਹਨਾਂ ਦਾ ਕਰੈਕਟਰ ਇਦਾਂ ਦਾ ਸੀ ਜੋ ਵੀ ਪੁਰਾਣਾ ਲਿਖਿਆ ਹੋਇਆ। ਇਸ ਫਿਲਮ 'ਚ ਮੈਂ ਕਿਹਾ ਮੈਂ ਨਹੀਂ ਮਿਲਣਾ।
ਇਹ ਸਭ ਤੋਂ ਵੱਡੀ ਗੱਲ ਹੈਗੀ ਹੈ ਆਪਣੀ ਲਾਈਫ 'ਚ ਗਰਾਊਂਡਡ ਤੇ ਹਿਊਮਿਲਿਟੀ ਰੱਖਣਾ। ਤੇ ਮੇਰੇ ਲਈ ਮੇਰਾ ਪੰਜਾਬ ਇੰਡਸਟਰੀ 'ਚ ਇਹ ਡੈਬਿਊ ਹੈਗਾ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰ ਦੇ ਨਾਲ ਕੰਮ ਕਰਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਔਨ ਕੈਮਰਾ ਵੀ ਤੇ ਆਫ ਕੈਮਰਾ ਵੀ। ਕਦੀ ਵੀ ਆਪਣੀ ਸਕਸੈਸ ਨੂੰ ਉਹ ਸੀਰੀਅਸਲੀ ਨਹੀਂ ਲੈਂਦੇ। ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਨਾਲ ਗੱਲ ਕਰਕੇ ਇੱਕ ਫੀਡਬੈਕ ਲੈਣ ਦੀ, ਬਟ ਇੱਕ ਉਹਨਾਂ ਦੇ ਅੰਦਰ ਜਿਹੜੀ ਇੱਛਾ ਹੈਗੀ ਹੈ ਹੋਰ ਆਪ ਨੂੰ ਅੱਗੇ ਲੈ ਕੇ ਓਰੀਐਂਟਡ ਹੋਣਾ ਤੋਂ ਵਧੀਆ ਗੱਲ ਹੈਗੀ ਹੈ ਜਿਹੜੀ ਮੈਂ ਸਰ ਨਾਲ ਰਹਿ ਕੇ ਸਿੱਖੀ।
ਸਵਰਨ ਕੌਰ ਨਾਲ ਗੱਲ ਕਰੋ।
ਸਰ, ਉਹ ਫਿਲਮ ਦੇ ਵਿੱਚ ਨਾ ਬਹੁਤ ਸੋਹਣਾ ਲੱਗ ਰਿਹਾ ਜਿੱਥੇ ਜਿੱਥੇ ਤੁਸੀਂ ਇਹਨਾਂ ਨੂੰ ਸਵਰਨ ਕੌਰ
ਪਹਿਲਾਂ ਮੇਰੀ ਲੱਗਦੀ ਹੋ ਰਹੀ ਹੈ ਸਾਰੀ ਫਿਲਮ 'ਚ।
ਇੰਡਸਟਰੀ ਦੇ ਵਿੱਚੋਂ ਚੜ੍ਹਦੇ ਲਹਿੰਦੇ ਰੰਗ ਤੁਸੀਂ ਦੇਖੇ ਨੇ ਪੰਜਾਬੀ ਇੰਡਸਟਰੀ ਦੀ, ਤੇ ਹੁਣ ਤੇ ਪਹਿਲਾਂ 'ਚ ਕੀ ਫਰਕ ਲੱਗਿਆ ਤੇ ਇਸ ਫਿਲਮ ਦੇ ਵਿੱਚ ਖਾਸੀਅਤ ਕੀ ਹੈ ਜੀ?
ਕੋਈ ਫਿਲਮ ਨਹੀਂ, ਤੁਸੀਂ ਇਹ ਫਿਲਮ ਦੇਖੋਗੇ ਤਾਂ ਤੁਹਾਨੂੰ ਇਹ ਲੱਗੇਗਾ ਕਿ ਪੰਜਾਬੀ ਦੀ ਫਿਲਮ ਇੰਨੀ ਅੱਛੀ ਨਹੀਂ ਹੋ ਸਕਦੀ। ਇਹ ਕੈਮਰਾ ਪੁਆਇੰਟ ਆਫ View ਤੋਂ ਟੈਕਨੀਕਲੀ ਇਹ ਫਿਲਮ ਬੈਸਟ ਫਿਲਮ ਹੈ। ਮੈਂ ਇੰਨੀਆਂ ਫਿਲਮਾਂ ਕੀਤੀਆਂ ਨੇ, ਮੈਂ ਕਹਾਂਗੀ ਕਿ ਇਹਦੀ ਮੇਕਿੰਗ ਜਿਹੜੀ ਔਰ ਜਿਹੜੇ ਸਾਰੇ ਕੈਰੈਕਟਰ ਐਂਡ ਸਪੈਸ਼ਲੀ ਬੱਬੂ ਮਾਨ, ਗੁਰੂ ਰੰਧਾਵਾ, ਗੁੱਗੂ ਗਿੱਲ ਜੀ ਤੇ ਨਿਮਰਤ ਤੇ ਇਹ
ਮੈਮ, ਤੇ ਤੁਸੀਂ
ਇਹ ਚਾਚੀ ਆਪਣੀ ਤਾਰੀਫ ਨਹੀਂ ਕਰਦੇ।
ਨਹੀਂ, ਨਹੀਂ,
ਇਹ ਜੜ ਹੈ ਸਾਰਿਆਂ ਦੀ।
ਕੈਰੈਕਟਰਸ ਨੇ, ਤੁਹਾਨੂੰ ਸਾਰੇ ਅਲੱਗ ਲੱਗਣਗੇ ਕੈਰੈਕਟਰਸ। ਮਤਲਬ ਕੋਈ ਆਪਣੇ ਡਾਇਰੈਕਟਰ ਨੇ ਇੰਨੀ ਖੂਬਸੂਰਤੀ ਨਾਲ, ਧੀਰਜ ਜੀ ਨੇ ਉਹਨਾਂ ਨੂੰ ਪਰੋਇਆ ਕਿ ਐਂ ਲੱਗਦਾ ਵੀ ਕੈਰੈਕਟਰ ਆਪਣੇ ਆਪ ਚੱਲ ਰਿਹਾ ਔਰ ਫਿਲਮ ਕਿਤੇ ਖੜਦੀ ਨਹੀਂ, ਚਾਹੇ ਉਹ ਮਿਊਜ਼ਿਕ ਪੱਖੋਂ ਹੈ, ਚਾਹੇ ਐਕਟਿੰਗ ਪੱਖੋਂ ਹੈ, ਚਾਹੇ ਕੈਰੈਕਟਰਸ ਪੱਖੋਂ ਹੈ, ਚਾਹੇ ਕਨਫਲਿਕਟ ਹੈ। Story end with a very good point, start with a good
Actress ਦੀ ਗੱਲ ਕਰੀਏ, ਜਿਵੇਂ ਅੱਜ ਕੱਲ੍ਹ ਦੀ ਕੁੜੀਆਂ ਦੀ ਗੱਲ ਕਰਦੇ ਹਾਂ ਤਾਂ ਸਿਰ ਤੇ ਚੁੰਨੀ ਲੈਣ ਤੋਂ ਬੜੇ ਕਤਰਾਉਂਦੀਆਂ ਨੇ। ਜੇ ਆਪਾਂ ਗੱਲ ਕਰੀਏ, ਤੁਸੀਂ ਉਹ ਟਾਈਮ ਵੀ ਹੰਢਾਇਆ ਤੇ ਹੁਣ ਦਾ ਟਾਈਮ ਵੀ ਹੰਢਾ ਰਹੇ ਹੋ। ਜਿਵੇਂ ਗੱਲ ਕਰੀਏ ਤਾਂ ਕੁਝ ਸਿੱਖਣ ਦਾ ਫਰਕ ਲੱਗਦਾ ਜੀ, ਨਵੀਆਂ ਕੁੜੀਆਂ ਸਿੱਖ ਰਹੀਆਂ ਨੇ ਉਹ ਚੀਜ਼ਾਂ?
ਅੱਜ ਤਾਂ ਚਾਚੀ ਸਵਰਨ ਕੌਰ ਨੇ ਵੀ ਲਈ ਚੁੰਨੀ।
ਸਵਾਲ ਹੀ ਨਹੀਂ।
ਪਤਾ ਕੀ ਹੈ, ਸਿਰ ਤੇ ਚੁੰਨੀ ਲੈਣਾ is not Punjabi culture. ਉਸ ਕਲਚਰ ਨੂੰ ਹੰਢਾਉਣਾ, ਕਿਵੇਂ ਪੰਜਾਬੀ ਬੋਲਣੀ ਹੈ, ਕਿਵੇਂ ਰਹਿਣਾ ਹੈ, ਕਿਵੇਂ ਬੜਿਆਂ ਦੀ ਇੱਜ਼ਤ ਕਰਨੀ ਹੈ, ਉਹ ਸਾਡੀ ਪੰਜਾਬੀ ਸੰਸਕ੍ਰਿਤੀ ਹੈ।
ਉਹ ਧਾਰਮਿਕ
ਅਸੀਂ ਉਹ ਚਾਹੇ ਪੈਂਟਾਂ ਪਾ ਕੇ ਕਰ ਲਈਏ, ਚਾਹੇ ਸੂਟ ਪਾ ਕੇ ਕਰ ਲਈਏ, ਪੰਜਾਬੀ ਕਲਚਰ ਉੱਥੇ ਹੀ ਰਹੇਗਾ, ਕਿਤੇ ਨਹੀਂ ਜਾਂਦੀ, ਕਿਉਂਕਿ ਜਿਹੜੀ ਕੁੜੀ ਪੰਜਾਬ 'ਚ ਪੈਦਾ ਹੋਈ ਹੈ, ਉਹ ਕਦੇ ਬਦਲ ਨਹੀਂ ਸਕਦੀ।
Thank you.